ਦਸ ਇਤਿਹਾਸਿਕ Gurdwara Sahib ਜਿਨ੍ਹਾਂ ਦੇ ਬਾਰੇ ਅੱਜ ਆਪਾਂ ਜਾਣਾਂਗੇ। ਆਪਣੇ ਕੋਲ ਸਿੱਖ ਪੇਜ YouTube channel ਜਿਨ੍ਹਾਂ ਦਾ ਵੀਡੀਓ ਹੈ।
ਜੀ।
ਅੱਛਾ, ਇਹਦੇ ਵਿੱਚ ਕਿਹੜੇ ਕਿਹੜੇ ਇਤਿਹਾਸਿਕ Gurdwara Sahib ਨੇ ਉਹ ਜਾਣਨ ਦਾ ਮੌਕਾ ਮਿਲੇਗਾ ਕਿ ਉਹਨਾਂ ਵਿੱਚੋਂ ਕੁਝ ਇਤਿਹਾਸਿਕ Gurdwara Sahib ਲਹਿੰਦੇ ਪੰਜਾਬ ਵਿੱਚ ਵੀ ਨੇ ਜਾਂ ਸਾਰੇ ਚੜ੍ਹਦੇ ਪੰਜਾਬ 'ਚ ਨੇ ਜਾਂ ਦੁਨੀਆ ਦੇ ਹੋਰ ਕਿਸੇ ਥਾਂ ਤੇ ਵੀ ਨੇ। ਇਹ ਸਾਰਾ ਕੁਝ ਆਪਾਂ ਨੂੰ ਇਸ ਵੀਡੀਓ 'ਚ ਜਾਣਨ ਦਾ ਮੌਕਾ ਮਿਲੇਗਾ।
ਸਹੀ।
ਤੇ ਪਹਿਲੇ ਆਪਾਂ ਵੀਡੀਓ ਵੇਖ ਲਈਏ, ਉਸ ਤੋਂ ਪਹਿਲਾਂ ਤੁਸੀਂ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਚਲੋ ਜੀ, ਆਪਾਂ ਆਪਣਾ ਵੀਡੀਓ ਜਿਹੜਾ ਹੈ ਅੱਜ ਘੱਲਿਆ ਗਿਆ ਸਾਨੂੰ, ਉਹ ਵੇਖਦੇ ਹਾਂ ਜੀ।
ਅਤੇ ਇੱਕ ਅਜਿਹਾ ਗੁਰੂ ਘਰ, ਕੀ ਤੁਸੀਂ ਜਾਣਦੇ ਹੋ ਇੱਕ ਅਜਿਹਾ ਗੁਰਦੁਆਰਾ ਜਿੱਥੇ ਕਿੱਕਰ ਨੂੰ ਬੇਰ ਲੱਗਦੇ ਹਨ
ਹੈਂ?
ਅੱਛਾ।
ਅਤੇ ਇੱਕ ਅਜਿਹਾ ਗੁਰੂ ਘਰ ਜਿੱਥੇ ਦੇਗ ਉੱਪਰ ਅੱਜ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜੇ ਦੇ ਨਿਸ਼ਾਨ ਆਪਣੇ ਆਪ ਲੱਗ ਜਾਂਦੇ ਹਨ। ਅਤੇ ਇਸ ਤੋਂ ਇਲਾਵਾ ਪੁਲਵਾਮਾ ਦੇ ਜੰਗਲਾਂ ਵਿੱਚ ਮੌਜੂਦ ਇਤਿਹਾਸਕ Gurdwara Sahib.
ਅੱਛਾ।
ਇਸ ਤੋਂ ਬਿਨਾਂ ਇੱਕ ਅਜਿਹਾ Gurdwara Sahib ਜਿਸ ਦੇ ਸਰੋਵਰ ਵਿੱਚ ਸੱਪ ਰਹਿੰਦੇ ਹਨ।
ਹੈਂ?
ਅੱਜ ਦੀ ਵੀਡੀਓ ਵਿੱਚ ਦਸ ਅਜਿਹੇ ਅਣਸੁਣੇ ਗੁਰਦੁਆਰਿਆਂ ਬਾਰੇ ਦੱਸਾਂਗੇ ਜਿਨ੍ਹਾਂ ਬਾਰੇ ਤੁਹਾਨੂੰ ਸ਼ਾਇਦ ਪਤਾ ਨਾ ਹੋਵੇ।
ਸ਼ੌਕਿੰਗ ਨਹੀਂ?
ਬਿਲਕੁਲ ਯਾਰ।
ਸੋ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ।
ਡਿਫਰੈਂਟ ਹੈ ਵੈਸੇ, ਪਹਿਲੇ ਕਦੀ ਸੁਣਿਆ ਨਹੀਂਗਾ।
ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਅੱਛਾ, ਇੱਕ ਮਿੰਟ ਜ਼ਰਾ ਇਹਨੂੰ ਰੋਕਿਓ। ਇੱਕ ਸਵਾਲ ਪੁੱਛਣਾ ਸੀਗਾ ਕਿ ਇਹ ਮੇਰੇ ਜ਼ਿਹਨ 'ਚ ਆਇਆ ਕਿ ਇਹ ਜਿਹੜਾ Gurdwara Sahib ਤੇ ਜਿਹੜਾ ਪਾਣੀ ਹੁੰਦਾ ਵਾ, ਜਿਹਦੇ ਵਿੱਚ ਉਹ ਮਤਲਬ ਇਹਦੀ ਗਹਿਰਾਈ ਕਿੰਨੀ ਹੁੰਦੀ ਹੈ?
ਕੀ
ਇਹ ਇਹ ਛੇ ਸੱਤ ਫੁੱਟ ਤੱਕ ਹੁੰਦਾ ਹੈ ਮੇਰੇ ਖਿਆਲ 'ਚ, ਇੰਨਾ ਕੁ ਹੁੰਦਾ, ਜ਼ਿਆਦਾ ਵੀ ਹੋ ਸਕਦਾ ਲੇਕਿਨ ਇੰਨਾ ਕੁ ਤੇ ਹੁੰਦਾ ਨਾ।
ਛੇ ਫੁੱਟ ਮੈਕਸਿਮਮ, ਪੰਜ ਫੁੱਟ, ਛੇ ਫੁੱਟ। ਨਹੀਂ ਨਹੀਂ, ਪੰਜ ਛੇ ਫੁੱਟ ਹੁੰਦੀ ਹੈ, ਕਿਉਂਕਿ ਆਵਾਮ ਅ, ਲੋਕ ਜਿਹੜੇ ਹੁੰਦੇ ਉੱਥੇ ਜਾਂਦੇ ਹੈਗੇ, ਯਾਤਰੀ ਜਾਂਦੇ ਆ।
ਲੇਕਿਨ ਉਹ ਤੇ ਕਿਨਾਰੇ ਦੇ ਸ਼ੁਰੂ ਦੇ ਵਿੱਚ ਹੀ ਕਰਦੇ ਨੇ ਨਾ।
ਨਹੀਂ, ਇਹ ਵਿੱਚ ਲਾਈਆਂ ਹੁੰਦੀਆਂ ਨੇ ਉਹਨਾਂ ਨੇ ਤੇ ਲਾਗੇ ਲਾਗੇ ਜਿਹੜੇ ਨੇ ਉੱਥੇ ਤੱਕ ਹੀ ਉਹ ਸਟੈਪ ਵਾਈਜ਼ ਪੌੜੀਆਂ ਬਣੀਆਂ ਹੁੰਦੀਆਂ ਨੇ
ਹੂੰ।
ਅੱਛਾ ਅੱਛਾ ਅੱਛਾ।
ਤੇ ਉੱਥੇ ਇਸ਼ਨਾਨ ਕਰਦੇ ਨੇ।
ਇਸ਼ਨਾਨ ਕਰਨਾ ਹੋਵੇ ਨਾ ਜਿਹਨੇ, ਉਹ ਜਾ ਸਕਦੇ ਆ ਉੱਥੇ।
ਹੂੰ ਵਿੱਚ ਉਹ ਚੇਨਾਂ ਵੀ ਉਹਨਾਂ ਲਾਈਆਂ ਹੁੰਦੀਆਂ ਨੇ ਕਿ ਫੜ ਕੇ ਤੁਸੀਂ ਜਿਹੜਾ ਇਸ਼ਨਾਨ ਕਰ ਸਕਦੇ ਹੋ।
ਅੱਛਾ,
ਵਿੱਚ ਉਹ ਪੋਲ ਸ਼ੋਲ ਜਿਹੜੇ ਨੇ ਉਹ ਵੀ ਲਾਏ ਹੁੰਦੇ ਨੇ। ਮੱਛੀਆਂ ਹੁੰਦੀਆਂ ਨੇ ਵਿੱਚ। ਅਸੀਂ ਨਨਕਾਣਾ ਸਾਹਿਬ ਗਏ ਸਾਂ, ਤੁਸੀਂ ਜਾਵੋ ਉੱਥੇ ਤੇ ਸਰੋਵਰ ਦੇ ਵਿੱਚ ਪੈਰ ਆਪਣੇ ਜਿਹੜੇ ਨੇ ਉੱਥੇ ਰੱਖੋ ਸੀੜੀਆਂ ਦੇ ਉੱਤੇ, ਮੱਛੀਆਂ ਆ ਕੇ ਤੁਹਾਡੇ ਪੈਰਾਂ ਨੂੰ ਜਿਹੜਾ ਡੈਡ
ਡੈਡ ਸਕਿਨ ਹੁੰਦੀ।
ਟੱਚ ਕਰਦੀਆਂ ਨੇ।
ਸਕਿਨ ਹੈ ਉਹਨੂੰ ਖਾਂਦੀਆਂ ਨੇ ਜੀ। ਮਤਲਬ ਬੜਾ।
ਕਿਆ ਬਾਤ ਹੈ ਯਾਰ।
ਚਲੋ ਆਪਾਂ ਅੱਗੇ ਵੇਖ।
ਤੁਸੀਂ ਜਾਣਦੇ ਹੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਪਿੱਪਲ ਨੂੰ ਪੰਜ ਫੁੱਟ ਉੱਚਾ ਹਵਾ ਦੇ ਵਿੱਚ ਰੋਕ ਦਿੱਤਾ ਸੀ। ਅਸਲ ਵਿੱਚ ਇਹ ਇਤਿਹਾਸ ਹੈ Gurdwara Nanak Mata Sahib ਦਾ, ਜਿਸ ਦਾ ਪਹਿਲਾ ਨਾਮ ਗੋਰਖਮਤਾ ਹੁੰਦਾ ਸੀ।
ਅੱਛਾ।
ਇਸ ਧਰਤੀ ਤੇ ਰਿੱਧੀਆਂ ਸਿੱਧੀਆਂ ਦੇ ਮਾਲਕ ਬਹੁਤ ਸਾਰੇ ਸਾਧੂ ਰਹਿੰਦੇ ਸਨ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਇਹਨਾਂ ਸਾਧੂਆਂ ਨਾਲ ਵਿਚਾਰ ਵਟਾਂਦਰਾ ਕਰਨ ਆਏ ਤਾਂ ਸਾਧੂਆਂ ਨੇ ਇੱਥੇ ਮੌਜੂਦ ਪਿੱਪਲ ਨੂੰ ਹਵਾ ਵਿੱਚ ਉਡਾ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਵੱਲ ਸੁੱਟਿਆ, ਪਰ ਗੁਰੂ ਸਾਹਿਬ ਨੇ ਇਸ ਪਿੱਪਲ ਨੂੰ ਆਪਣੇ ਪੰਜੇ ਨਾਲ ਹਵਾ ਵਿੱਚ ਹੀ ਰੋਕ ਦਿੱਤਾ ਸੀ।
ਇਤਿਹਾਸਕਾਰ ਲਿਖਦੇ ਹਨ ਕਿ ਇੱਥੇ ਹੀ ਇੱਕ ਟੋਆ ਸੀ ਜਿਸ ਵਿੱਚ ਇੱਕ ਬੱਚਾ ਸੀ, ਜਿਸ ਨੂੰ ਕਿ ਇਹਨਾਂ ਸਾਧੂਆਂ ਨੇ ਬਿਠਾਇਆ ਸੀ। ਉਸ ਨੂੰ ਜਦੋਂ ਵੀ ਕੋਈ ਪੁੱਛਦਾ ਸੀ ਕਿ ਇਹ ਧਰਤੀ ਕਿਸ ਦੀ ਹੈ, ਤਾਂ ਉਹ ਅੱਗੋਂ ਜਵਾਬ ਦਿੰਦਾ ਸੀ ਕਿ ਇਹ ਧਰਤੀ ਗੋਰਖਾਂ ਦੀ ਹੈ। ਪਰ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਬੱਚੇ ਨੂੰ ਇਹ ਸਵਾਲ ਕਰਦੇ ਆ, ਤਾਂ ਇਹ ਦੋ ਵਾਰ ਬੱਚਾ ਇਹੀ ਜਵਾਬ ਦਿੰਦਾ ਕਿ ਇਹ ਧਰਤੀ ਗੋਰਖਾਂ ਦੀ ਆ। ਪਰ ਜਦੋਂ ਤੀਸਰੀ ਵਾਰ ਗੁਰੂ ਜੀ ਪੁੱਛਦੇ ਆ, ਤਾਂ ਉਸ ਸਮੇਂ ਉਸ ਬੱਚੇ ਦੀ ਆਵਾਜ਼ ਹੀ ਨਹੀਂ ਆਉਂਦੀ ਅਤੇ ਧਰਤੀ ਦੇ ਅੰਦਰੋਂ ਆਵਾਜ਼ ਆਉਂਦੀ ਹੈ ਕਿ ਇਹ ਧਰਤੀ ਨਾਨਕ ਦੀ ਹੈ। ਉਸ ਦਿਨ ਤੋਂ ਇਹ ਜਗ੍ਹਾ ਦਾ ਨਾਮ ਗੋਰਖਮਤੇ ਤੋਂ ਨਾਨਕਮਤਾ ਪੈ ਗਿਆ। ਇਸ ਸਥਾਨ ਉੱਪਰ ਅੱਜ ਵੀ ਉਹੀ ਇਤਿਹਾਸਕ ਪਿੱਪਲ ਅਤੇ ਗੁਰੂ ਸਾਹਿਬ ਦੇ ਵੇਲੇ ਦਾ ਖੂਹ ਅੱਜ ਵੀ ਮੌਜੂਦ ਹੈ।
ਅੱਛਾ।
ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਇਹ Gurdwara Sahib ਉੱਤਰਾਖੰਡ ਵਿਖੇ ਮੌਜੂਦ ਹੈ। ਕੀ ਤੁਸੀਂ ਜਾਣਦੇ ਹੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਾਣੀ ਦੇ ਖੂਹ ਨੂੰ ਦੁੱਧ ਦੇ ਖੂਹ ਵਿੱਚ ਬਦਲ ਦਿੱਤਾ ਸੀ? ਇਤਿਹਾਸ ਇਸ ਤਰ੍ਹਾਂ ਹੈ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਉੱਤਰਾਖੰਡ ਵਿਖੇ ਸਿੱਧਾਂ ਜੋਗੀਆਂ ਨਾਲ ਵਿਚਾਰ ਕਰਨ ਆਏ, ਤਾਂ ਇੱਥੇ ਆ ਕੇ ਭਾਈ ਮਰਦਾਨਾ ਜੀ ਨੂੰ ਭੁੱਖ ਲੱਗਦੀ ਆ।
ਨਾ।
ਤਾਂ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ ਕਿ ਆਪਾਂ ਸਿੱਧ ਜੋਗੀਆਂ ਦੇ ਪ੍ਰਾਹੁਣੇ ਆ, ਤੁਸੀਂ ਇਹਨਾਂ ਪਾਸ ਜਾ ਕੇ ਦੁੱਧ ਦੀ ਮੰਗ ਕਰੋ। ਗੁਰੂ ਜੀ ਦੀ ਆਗਿਆ ਦਾ ਪਾਲਣ ਕਰਦਿਆਂ ਭਾਈ ਮਰਦਾਨਾ ਜੀ ਜਦੋਂ ਸਿੱਧਾਂ ਜੋਗੀਆਂ ਕੋਲ ਆਉਂਦੇ ਆ, ਤਾਂ ਅੱਗੋਂ ਉਹਨਾਂ ਨੇ ਕਿਹਾ ਕਿ ਜੇਕਰ ਤੇਰਾ ਨਾਨਕ ਇੰਨਾ ਸਮਰੱਥ ਆ ਤਾਂ ਉਹਨਾਂ ਪਾਸ ਜਾ ਕੇ ਦੁੱਧ ਦੀ ਮੰਗ ਕਰੋ। ਤਾਂ ਭਾਈ ਮਰਦਾਨਾ ਜੀ ਨੇ ਸਾਰੀ ਗੱਲ ਆ ਕੇ ਗੁਰੂ ਜੀ ਨੂੰ ਦੱਸੀ। ਤਾਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਗੜਵਾ ਲੈ ਕੇ ਉਸ ਖੂਹ ਦੇ ਵਿੱਚੋਂ ਦੁੱਧ ਕੱਢ ਲਵੋ ਤੇ ਆਪ ਵੀ ਛਕੋ ਤੇ ਉਹਨਾਂ ਸਿੱਧਾਂ ਜੋਗੀਆਂ ਨੂੰ ਵੀ ਛਕਾਓ। ਸੋ ਉਸ ਦਿਨ ਤੋਂ ਇਸ ਸਥਾਨ ਦਾ ਨਾਮ ਦੁੱਧਾਂ ਵਾਲਾ ਖੂਹ ਪੈ ਗਿਆ।
ਵਾਹ।
ਇਹ ਸਥਾਨ Gurdwara Nanak Mata Sahib ਤੋਂ ਕੇਵਲ ਸੌ ਕੁ ਮੀਟਰ ਦੀ ਦੂਰੀ ਤੇ ਹੀ ਸਥਿਤ ਹੈ। ਕੀ ਤੁਸੀਂ ਜਾਣਦੇ ਹੋ ਭਾਈ ਮਰਦਾਨਾ ਜੀ ਨੇ ਸੋਟੀ ਨਾਲ ਲਕੀਰ ਦਿਖਾ ਕੇ ਗੰਗਾ ਨਦੀ ਨੂੰ ਕਈ ਕਿਲੋਮੀਟਰ ਤੱਕ ਅੱਗੇ ਲੈ ਆਂਦਾ ਸੀ? ਇਤਿਹਾਸਕਾਰ ਲਿਖਦੇ ਆ ਕਿ ਗੁਰੂ ਸਾਹਿਬ ਜਦੋਂ ਉੱਤਰਾਖੰਡ ਦੀ ਧਰਤੀ ਤੇ ਸਿੱਧਾਂ ਜੋਗੀਆਂ ਪਾਸ ਆਏ, ਤਾਂ ਉਹਨਾਂ ਸਿੱਧਾਂ ਨੇ ਗੁਰੂ ਨੂੰ ਹਰਾਉਣ ਦੇ ਮਨਸੂਬੇ ਨਾਲ ਕਿਹਾ ਕਿ ਪੂਰਬ ਦਾ ਤਿਉਹਾਰ ਹੈ, ਸਾਨੂੰ ਇੱਥੇ ਗੰਗਾ ਦਾ ਇਸ਼ਨਾਨ ਕਰਾਓ। ਉਸ ਸਮੇਂ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਇੱਕ ਫੌੜੀ ਦੇ ਕੇ ਆਗਿਆ ਦਿੱਤੀ ਕਿ ਪਹਾੜਾਂ ਤੋਂ ਗੰਗਾ ਨੂੰ ਲੈ ਕੇ ਆਓ, ਪਰ ਇਹ ਧਿਆਨ ਰੱਖਣਾ ਕਿ ਇਸ ਦੌਰਾਨ ਪਿੱਛੇ ਮੁੜ ਕੇ ਨਹੀਂ ਦੇਖਣਾ। ਤਾਂ ਭਾਈ ਮਰਦਾਨਾ ਜੀ ਫੌੜੀ ਨਾਲ ਲਕੀਰ ਖਿੱਚਦੇ ਹੋਏ ਇਸ ਸਥਾਨ ਤੱਕ ਆ ਗਏ, ਪਰ ਇੱਥੇ ਆ ਕੇ ਉਹਨਾਂ ਨੇ ਪਿੱਛੇ ਮੁੜ ਕੇ ਦੇਖ ਲਿਆ ਅਤੇ ਗੰਗਾ ਵੀ ਇੱਥੇ ਤੱਕ ਆ ਕੇ ਰੁਕ ਗਈ। ਤਾਂ ਗੁਰੂ ਜੀ ਨੇ ਸਿੱਧਾਂ ਨੂੰ ਕਿਹਾ, ਅਸੀਂ ਗੰਗਾ ਨੂੰ ਇੱਥੇ ਤੱਕ ਲੈ ਆਏ ਹਾਂ, ਇਸ ਤੋਂ ਅੱਗੇ ਤੁਸੀਂ ਖੁਦ ਲੈ ਆਓ। ਸਿੱਧਾਂ ਜੋਗੀਆਂ ਨੇ ਬੜੇ ਯਤਨ ਕੀਤੇ, ਪਰ ਉਹ ਗੰਗਾ ਨੂੰ ਹੋਰ ਅੱਗੇ ਨਾ ਲਿਆ ਸਕੇ। ਸੋ ਸਾਰੇ ਸਿੱਧਾਂ ਜੋਗੀਆਂ ਨੇ ਗੁਰੂ ਜੀ ਦੇ ਚਰਨ ਫੜੇ ਅਤੇ ਮਾਫੀ ਮੰਗੀ। ਪੁਲਵਾਮਾ ਅਟੈਕ ਦੇ ਕਾਰਨ ਤੁਸੀਂ ਪੁਲਵਾਮਾ ਦੇ ਇਲਾਕੇ ਨੂੰ ਜਾਣਦੇ ਹੋਵੋਗੇ, ਜਿੱਥੇ ਭਾਰਤੀ ਫੌਜ ਦੇ ਜਵਾਨ ਸ਼ਹੀਦ ਹੋਏ ਸਨ। ਪਰ ਕੀ ਤੁਸੀਂ ਜਾਣਦੇ ਹੋ ਕਿ ਪੁਲਵਾਮਾ ਦੇ ਸ਼ਾਦੀ ਮਾਰਗ ਇਲਾਕੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਜੀ ਨਾਲ ਸੰਬੰਧਿਤ ਖੋਹੀ ਸਾਹਿਬ ਗੁਰਦੁਆਰਾ ਹੈ, ਜੋ ਇਸੇ ਇਲਾਕੇ ਵਿੱਚ ਹੀ ਮੌਜੂਦ ਗੁਰਦੁਆਰਾ ਛੇਵੀਂ ਪਾਤਸ਼ਾਹ ਤੋਂ ਛੇ ਕਿਲੋਮੀਟਰ ਦੀ ਦੂਰੀ ਤੇ ਜੰਗਲ ਵਿੱਚ ਸਥਿਤ ਹੈ। ਇਸ ਸਥਾਨ ਤੇ ਗੁਰੂ ਸਾਹਿਬ ਦੇ ਨਾਲ ਬਾਦਸ਼ਾਹ ਜਹਾਂਗੀਰ ਵੀ ਆਇਆ ਸੀ।
ਇੱਥੇ ਗੁਰੂ ਸਾਹਿਬ ਸ਼ਿਕਾਰ ਖੇਡਣ ਆਏ ਸਨ। ਉਸ ਸਮੇਂ ਇਹਨਾਂ ਦੇ ਨਾਲ ਸੰਗਤਾਂ ਵੀ ਸਨ। ਸੰਗਤਾਂ ਨੇ ਗੁਰੂ ਸਾਹਿਬ ਨੂੰ ਪਾਣੀ ਪੀਣ ਦੀ ਬੇਨਤੀ ਕੀਤੀ ਤਾਂ ਗੁਰੂ ਸਾਹਿਬ ਨੇ ਆਪਣੇ ਬਰਛੇ ਨਾਲ ਇੱਥੇ ਜਲ ਦਾ ਸਰੋਤ ਪ੍ਰਗਟ ਕੀਤਾ ਸੀ। ਇਸੇ ਸਥਾਨ ਤੋਂ ਛੇ ਕਿਲੋਮੀਟਰ ਪਿੱਛੇ ਜੋ ਗੁਰੂ ਘਰ ਹੈ, ਉੱਥੇ ਚਿਨਾਰ ਦਾ ਦਰਖਤ ਮੌਜੂਦ ਹੈ, ਜਿਸ ਥੱਲੇ ਖੂਹੀ ਸਾਹਿਬ ਜਾਣ ਤੋਂ ਪਹਿਲਾਂ ਗੁਰੂ ਸਾਹਿਬ ਬਿਰਾਜਮਾਨ ਹੋਏ ਸਨ। ਇਹ ਹੈ ਜੀ ਗੁਰਦੁਆਰਾ ਨਜ਼ਰਬਾਗ ਸਾਹਿਬ। ਇਹ ਇਤਿਹਾਸਕ ਸਥਾਨ ਭਾਰਤ ਦੇ ਅਯੋਧਿਆ ਵਿਖੇ ਮੌਜੂਦ ਹੈ। ਇਸ ਸਥਾਨ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਉਸ ਸਮੇਂ ਆਏ ਸਨ ਜਦੋਂ ਉਹ ਅਜੇ ਬਾਲ ਅਵਸਥਾ ਵਿੱਚ ਗੋਬਿੰਦ ਰਾਏ ਸਨ। ਜਦੋਂ ਉਸ ਸਮੇਂ ਦੇ ਰਾਜਾ ਰਾਜਾ ਮਾਨ ਸਿੰਘ ਜੀ ਨੂੰ ਗੁਰੂ ਗੋਬਿੰਦ ਰਾਏ ਜੀ ਦੇ ਆਉਣ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਆ ਕੇ ਬੜੇ ਆਦਰ ਸਤਿਕਾਰ ਨਾਲ ਉਹਨਾਂ ਦਾ ਸਵਾਗਤ ਕੀਤਾ ਅਤੇ ਆਪਣਾ ਸਭ ਤੋਂ ਸੋਹਣਾ ਬਗੀਚਾ ਗੁਰੂ ਗੋਬਿੰਦ ਰਾਏ ਜੀ ਨੂੰ ਭੇਂਟ ਕਰ ਦਿੱਤਾ। ਉਸ ਸਮੇਂ ਇਸ ਸਥਾਨ ਦਾ ਨਾਮ ਨਜ਼ਰਬਾਗ ਸਾਹਿਬ ਮਸ਼ਹੂਰ ਹੋ ਗਿਆ। ਅੱਗੇ ਵਧਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਸਾਥ ਜ਼ਰੂਰ ਦਿਆ ਕਰੋ ਤਾਂ ਜੋ ਅਸੀਂ ਅਜਿਹੀਆਂ ਵੀਡੀਓ ਹੋਰ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ।
ਹੂੰ
ਅਯੋਧਿਆ ਵਿਖੇ ਮੌਜੂਦ ਗੁਰਦੁਆਰਾ Brahmkund Sahib ਵਿਖੇ ਪਹਿਲੀ, ਨੌਵੀਂ ਅਤੇ ਦਸਵੀਂ ਪਾਤਸ਼ਾਹੀ ਜੀ ਦੇ ਚਰਨ ਇਸ ਧਰਤੀ ਉੱਤੇ ਸਪਰਸ਼ ਹੋਏ ਹਨ। ਇਹ ਜੋ ਬੇਲ ਦਾ ਦਰਖਤ ਤੁਸੀਂ ਦੇਖ ਰਹੇ ਹੋ, ਇਸ ਥੱਲੇ ਗੁਰੂ ਨਾਨਕ ਦੇਵ ਜੀ ਬਿਰਾਜਮਾਨ ਹੋਏ ਸਨ। ਇਸੇ ਦਰਖਤ ਥੱਲੇ ਬੈਠ ਕੇ ਹੀ ਗੁਰੂ ਸਾਹਿਬ ਜੀ ਨੇ ਪੰਡਤਾਂ ਨੂੰ ਉਪਦੇਸ਼ ਦਿੱਤੇ ਸਨ। ਇਸ ਦੇ ਨੇੜੇ ਹੀ ਇਹ ਖੂਹੀ ਵੀ ਮੌਜੂਦ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਇਸ਼ਨਾਨ ਕੀਤਾ ਸੀ। ਇਸ ਪਿੱਛੋਂ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਆਪਣੀ ਅਸਾਮ ਦੀ ਯਾਤਰਾ ਦੌਰਾਨ ਇੱਥੇ ਆਏ ਸਨ। ਉਹਨਾਂ ਦਾ ਤਪ ਸਥਾਨ ਅੱਜ ਵੀ ਇੱਥੇ ਮੌਜੂਦ ਹੈ। ਇੱਥੇ ਗੁਰਦੁਆਰਾ ਦੀ ਬਿਲਡਿੰਗ ਦੇ ਬਿਲਕੁਲ ਸਾਹਮਣੇ ਇਹ ਪੁਰਾਣੀ ਬਿਲਡਿੰਗ ਮੌਜੂਦ ਆ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘਾਸਨ ਵੀ ਬਣਿਆ ਹੋਇਆ ਹੈ। ਇਸ ਸਥਾਨ ਉੱਪਰ ਹੀ ਬਾਲ ਗੁਰੂ ਗੋਬਿੰਦ ਸਿੰਘ ਜੀ ਬਾਂਦਰਾਂ ਨੂੰ ਛੋਲੇ ਖਿਲਾਇਆ ਕਰਦੇ ਸਨ।
ਹੂੰ।
ਇਹ ਪੁਰਾਣੀ ਬਿਲਡਿੰਗ ਅਠਾਰਾਂ ਸੌ ਸੱਠ ਈਸਵੀ ਵਿੱਚ ਬਣੀ ਹੋਈ ਦੱਸੀ ਜਾਂਦੀ ਹੈ। ਇਸ ਸਥਾਨ ਤੇ ਯਾਤਰੂਆਂ ਦੇ ਰਹਿਣ ਵਾਸਤੇ ਪ੍ਰਬੰਧ ਵੀ ਹੈ। ਕੀ ਤੁਸੀਂ ਜਾਣਦੇ ਹੋ ਕਿ ਬਟਾਲਾ ਇਲਾਕੇ ਵਿੱਚ ਇੱਕ ਨਾਗਿਆਣਾ ਸਾਹਿਬ ਗੁਰਦੁਆਰਾ ਹੈ, ਜਿੱਥੇ ਉੱਥੋਂ ਦੇ ਲੋਕਾਂ ਦਾ ਮੰਨਣਾ ਹੈ ਕਿ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਸਨ ਅਤੇ ਉਸ ਸਮੇਂ ਉਹਨਾਂ ਨੇ ਇਸੇ ਸਥਾਨ ਤੇ ਉਸ ਨਾਗ ਦਾ ਉੱਧਾਰ ਕੀਤਾ ਸੀ ਜਿਸ ਨਾਗ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਉੱਪਰ ਆਪਣੀ ਫਨ ਨਾਲ ਛਾਂ ਕੀਤੀ ਸੀ। ਲੋਕ ਮੰਨਦੇ ਹਨ ਕਿ ਉਸ ਸਮੇਂ ਉਹ ਬਿਰਧ ਨਾਗ ਇੱਥੇ ਮੌਜੂਦ ਇੱਕ ਗੁਫਾ ਵਿੱਚ ਹੀ ਰਹਿਣ ਲੱਗ ਗਿਆ ਸੀ, ਜੋ ਮੰਨਦੇ ਆ ਕਿ ਅੱਜ ਵੀ ਇੱਥੇ ਹੀ ਰਹਿੰਦਾ ਹੈ। ਇਸ ਸਥਾਨ ਦੇ ਪਵਿੱਤਰ ਸਰੋਵਰ ਵਿੱਚ ਅੱਜ ਵੀ ਨਾਗ ਦੇਖਣ ਨੂੰ ਮਿਲਦੇ ਆ, ਪਰ ਇਹ ਕਿਸੇ ਵੀ ਸੰਗਤ ਨੂੰ ਕੁਝ ਨਹੀਂ ਕਹਿੰਦੇ। ਇਸ ਸਥਾਨ ਤੇ ਸੱਪ ਦੇ ਕੱਖ ਕੰਡੇ ਦਾ ਰੋਗ ਠੀਕ ਹੋ ਜਾਂਦਾ ਹੈ। ਇਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਨੌ ਮਹੀਨੇ ਤੇਈ ਦਿਨ ਰਹੇ ਦੱਸੇ ਜਾਂਦੇ ਆ।
ਇਹ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸੱਲੂ ਦਾ ਉਹ Gurdwara Sahib ਜਿੱਥੇ ਕਿੱਕਰ ਦੇ ਦਰਖਤ ਨੂੰ ਬੇਰ ਲੱਗਦੇ ਆ। ਗੁਰਦੁਆਰਾ ਅਚਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਚਰਨ ਛੋਹ ਪ੍ਰਾਪਤ ਗੁਰੂ ਘਰ ਹੈ। ਇਸ ਸਥਾਨ ਤੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਤਾਂ ਇੱਥੇ ਸਿੱਧਾ ਜੋਗੀਆਂ ਦੁਆਰਾ ਸ਼ਿਵਰਾਤ ਦੇ ਸਮੇਂ ਆਪਣੀ ਪੂਜਾ ਕੀਤੀ ਜਾਂਦੀ ਸੀ ਤੇ ਲੋਕਲ ਲੋਕਾਂ ਨੂੰ ਪੁੱਠੇ ਰਾਹਾਂ ਤੇ ਤੋਰਿਆ ਜਾਂਦਾ ਤੇ ਗ੍ਰਹਿਸਥੀ ਜੀਵਨ ਤੋਂ ਰੋਕਿਆ ਜਾਂਦਾ ਸੀ। ਜਦੋਂ ਸੰਗਤਾਂ ਨੂੰ ਗੁਰੂ ਜੀ ਦੇ ਇੱਥੇ ਆਉਣ ਬਾਰੇ ਪਤਾ ਲੱਗਿਆ ਤਾਂ ਸੰਗਤਾਂ ਉਹਨਾਂ ਦੇ ਦਰਸ਼ਨਾਂ ਲਈ ਇੱਥੇ ਆਈਆਂ। ਇਹ ਦੇਖਦੇ ਹੋਏ ਸਿੱਧ ਜੋਗੀਆਂ ਨੇ ਆਪਣੀਆਂ ਸ਼ਕਤੀਆਂ ਨਾਲ ਸੰਗਤਾਂ ਦੇ ਬਰਤਨ ਹਵਾ ਵਿੱਚ ਉਡਾ ਦਿੱਤੇ। ਸੰਗਤਾਂ ਦੀ ਬੇਨਤੀ ਕਰਨ ਤੇ ਗੁਰੂ ਸਾਹਿਬ ਨੇ ਸਾਰੇ ਉੱਡਦੇ ਬਰਤਨ ਥੱਲੇ ਉਤਾਰੇ ਅਤੇ ਜੋਗੀਆਂ ਨਾਲ ਸੁਭਾਅ ਜਵਾਬ ਕੀਤਾ। ਪਰ ਇਹਨਾਂ ਸਿੱਧਾ ਜੋਗੀਆਂ ਵਿੱਚ ਮੌਜੂਦ ਭੂੰਦੜਨਾਥ ਅਤੇ ਕੁਝ ਹੋਰ ਸਿੱਧ ਜੋਗੀਆਂ ਨੇ ਬਘਿਆੜ ਸ਼ੇਰ ਦਾ ਰੂਪ ਧਾਰਨ ਕੀਤਾ। ਉਸ ਸਮੇਂ ਗੁਰੂ ਜੀ ਨੇ ਸੰਗਤਾਂ ਵਿੱਚ ਮੌਜੂਦ ਇੱਕ ਸਿੰਘ ਨੂੰ ਸੰਗਤਾਂ ਦੇ ਚਾਰੇ ਪਾਸੇ ਇੱਕ ਲਕੀਰ ਖਿੱਚਣ ਨੂੰ ਕਿਹਾ ਅਤੇ ਬਚਨ ਕੀਤੇ ਕਿ ਇਸ ਲਕੀਰ ਦੇ ਅੰਦਰ ਇਹਨਾਂ ਸਿੱਧਾਂ ਜੋਗੀਆਂ ਦੀ ਸ਼ਕਤੀ ਕੰਮ ਨਹੀਂ ਕਰੇਗੀ। ਸਾਰੀਆਂ ਸ਼ਕਤੀਆਂ ਤੋਂ ਬਾਅਦ ਜਦੋਂ ਕੋਈ ਪੇਸ਼ ਨਾ ਚੱਲੀ ਤਾਂ ਭੂੰਦੜਨਾਥ ਹਵਾ ਵਿੱਚ ਉੱਡਿਆ ਤੇ ਸੰਗਤਾਂ ਥੱਲੇ ਨੂੰ ਝੁਕ ਗਈਆਂ। ਗੁਰੂ ਸਾਹਿਬ ਨੇ ਆਪਣੀਆਂ ਪੈਰ ਦੀਆਂ ਖੜਾਵਾਂ ਨੂੰ ਹਵਾ ਵਿੱਚ ਉਡਾਇਆ ਅਤੇ ਉਹ ਖੜਾਵਾਂ ਸਿੱਧਾ ਜਾ ਕੇ ਭੂੰਦੜਨਾਥ ਦੇ ਸਿਰ ਤੇ ਵੱਜੀਆਂ। ਉਹ ਹੇਠਾਂ ਡਿੱਗ ਗਿਆ। ਉੱਠ ਕੇ ਉਸਨੇ ਆਪਣੀ ਗਲਤੀ ਮੰਨੀ ਤੇ ਗੁਰੂ ਸਾਹਿਬ ਦੇ ਚਰਨ ਫੜ ਲਏ। ਇਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਅੱਗੇ ਚੱਲਣ ਲੱਗੇ ਤਾਂ ਸੰਗਤਾਂ ਨੇ ਬੇਨਤੀ ਕੀਤੀ ਕਿ ਆਪਣੀ ਕੋਈ ਨਿਸ਼ਾਨੀ ਸਾਨੂੰ ਦੇ ਕੇ ਜਾਓ, ਤਾਂ ਗੁਰੂ ਸਾਹਿਬ ਨੇ ਕਿੱਕਰ ਦੀ ਦਾਤਣ ਉੱਥੇ ਗੱਡ ਦਿੱਤੀ ਅਤੇ ਕਿਹਾ, ਇਹ ਦਰਖਤ ਬਣੇਗਾ ਅਤੇ ਸਾਡੇ ਦਰਸ਼ਨ ਦਿੰਦਾ ਰਹੇਗਾ। ਸੰਗਤਾਂ ਨੇ ਕਿਹਾ ਕਿ ਕਿੱਕਰ ਤਾਂ ਕੰਡਿਆਂ ਵਾਲਾ ਕੌੜਾ ਦਰਖਤ ਹੈ, ਕਿਰਪਾ ਕਰੋ ਕੋਈ ਫਲਦਾਰ ਦਰਖਤ ਲਗਾਓ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਇਸੇ ਨੂੰ ਹੀ ਬੇਰਾਂ ਦਾ ਫਲ ਲੱਗੇਗਾ। ਅੱਜ ਵੀ ਇਸ ਸਥਾਨ ਤੇ ਕਿੱਕਰ ਦੇ ਮੁੱਢ ਉੱਪਰ ਬੇਰ ਦਾ ਦਰਖਤ ਹੈ, ਜਿਸ ਤੇ ਸਾਰਾ ਸਾਲ ਫਲ ਲੱਗਦੇ ਹਨ।
ਕਿਆ ਬਾਤ।
ਉਹ ਇਤਿਹਾਸਕ ਗੁਰਦੁਆਰਾ ਜਿੱਥੇ ਹਰ ਅੜੇ ਹੋਏ ਕੰਮ ਬਣਦੇ ਆ। ਜੇਕਰ ਇਹ Gurdwara Sahib ਦੇ ਇਤਿਹਾਸ ਦੀ ਗੱਲ ਕਰੀਏ ਤਾਂ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਤੋਂ ਚੱਲ ਮਾਲਵਾ ਖੇਤਰ ਧਰਮ ਪ੍ਰਚਾਰ ਲਈ ਆਏ ਤਾਂ ਗੁਰੂ ਸਾਹਿਬ ਹੰਡਿਆਈ ਪਿੰਡ ਤੋਂ ਧੌਲਾਂ ਵੱਲ ਚੱਲ ਪਏ। ਤਾਂ ਜਦੋਂ ਧੌਲਾਂ ਦੀ ਹੱਦ ਕੋਲ ਪਹੁੰਚੇ ਤਾਂ ਅਚਾਨਕ ਗੁਰੂ ਸਾਹਿਬ ਦਾ ਘੋੜਾ ਅੜੀ ਪੈ ਗਿਆ ਅਤੇ ਅੱਗੇ ਨਹੀਂ ਸੀ ਵਧ ਰਿਹਾ। ਜਦ ਘੋੜਾ ਅੱਗੇ ਨਾ ਵਧਿਆ ਤਾਂ ਸੰਗਤਾਂ ਨੇ ਗੁਰੂ ਸਾਹਿਬ ਨੂੰ ਪੁੱਛਿਆ ਕਿ ਕੀ ਕਾਰਨ ਹੈ ਕਿ ਘੋੜਾ ਅੱਗੇ ਕਿਉਂ ਨਹੀਂ ਵਧ ਰਿਹਾ? ਤਾਂ ਗੁਰੂ ਸਾਹਿਬ ਨੇ ਦੱਸਿਆ ਕਿ ਅੱਗੇ ਤੰਬਾਕੂ ਦਾ ਖੇਤ ਹੈ, ਇਸ ਖੇਤ ਕਾਰਨ ਘੋੜਾ ਅੱਗੇ ਨਹੀਂ ਵਧ ਰਿਹਾ। ਗੁਰੂ ਸਾਹਿਬ ਨੇ ਸੰਗਤਾਂ ਨੂੰ ਬਚਨ ਕਰਦੇ ਹੋਏ ਕਿਹਾ ਕਿ ਇਹ ਲੋਕ ਜੋ ਵੀ ਹੁਣ ਤੰਬਾਕੂ ਬੀਜਦੇ ਆ, ਕਿਸੇ ਸਮੇਂ ਇਹ ਸ਼ਰਧਾਲੂ ਬਣਨਗੇ ਅਤੇ ਗੁਰੂ ਘਰਾਂ ਦੀ ਸੇਵਾ ਕਰਿਆ ਕਰਨਗੇ। ਇਸ ਜਗ੍ਹਾ ਜੋ ਵੀ ਸ਼ਰਧਾਲੂ ਸੰਗਤਾਂ ਸ਼ਰਧਾ ਨਾਲ ਸੇਵਾ ਕਰਿਆ ਕਰਨਗੀਆਂ, ਉਹਨਾਂ ਦੇ ਗੁਰਮਤਿ ਅਨੁਸਾਰ ਕਾਰਜ ਸੰਪੂਰਨ ਹੋਇਆ ਕਰਨਗੇ। ਇਸ ਗੁਰੂ ਘਰ ਦਾ ਨਾਮ ਗੁਰਦੁਆਰਾ ਅੜੀਸਰ ਸਾਹਿਬ ਹੈ। ਇਹ Gurdwara Sahib ਬਰਨਾਲਾ ਦੇ ਧੌਲਾ ਪਿੰਡ ਵਿੱਚ ਮੌਜੂਦ ਹੈ।
ਇਸ ਸਥਾਨ ਤੇ ਵਰਤਾਈ ਜਾਂਦੀ ਦੇਗ ਵਿੱਚ ਲੱਗਦਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜੇ ਦਾ ਨਿਸ਼ਾਨ। ਉੜੀਸਾ ਦੇ ਬਰੰਚੀਪੁਰ ਵਿਖੇ ਇਹ ਹੈ ਗੁਰੂ ਨਾਨਕ ਦੇਵ ਜੀ ਦਾ ਚਰਨ ਛੋਹ ਪ੍ਰਾਪਤ ਗੁਰੂ ਘਰ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹੱਥ ਦਾ ਕੜਾ ਅਤੇ ਗੁਰੂ ਜੀ ਦਾ ਪਲੰਘ ਅੱਜ ਵੀ ਮੌਜੂਦ ਹੈ। ਇਹ ਜੋ Gurdwara Sahib ਤੁਸੀਂ ਦੇਖ ਰਹੇ ਹੋ, ਸਥਾਨਕ ਲੋਕਾਂ ਅਨੁਸਾਰ ਇਹ ਉੱਨੀ ਸੌ ਉੱਨੀ ਈਸਵੀ ਵਿੱਚ ਬਣਾਇਆ ਗਿਆ ਸੀ। ਇਸ ਤੋਂ ਪਹਿਲਾਂ ਇੱਥੇ ਇੱਕ ਝੌਂਪੜੀ ਹੁੰਦੀ ਸੀ। ਇੱਥੇ ਦੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਕੋਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਛੋਟਾ ਖੰਜਰ ਜਾਂ ਕਿਰਪਾਨ ਵੀ ਮੌਜੂਦ ਹੈ, ਜੋ ਇਸ ਪੁਰਾਣੇ ਸੰਦੂਕ ਵਿੱਚ ਦੱਸੀ ਜਾਂਦੀ ਆ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਸ ਗੁਰਦੁਆਰੇ ਦਾ ਪ੍ਰਬੰਧ ਕੋਈ ਵੀ ਪੰਜਾਬੀ ਜਾਂ ਸਿੱਖ ਵੱਲੋਂ ਨਹੀਂ, ਬਲਕਿ ਉੱਥੋਂ ਦੇ ਸਥਾਨਕ ਲੋਕਾਂ ਵੱਲੋਂ ਕੀਤਾ ਜਾਂਦਾ ਹੈ, ਜੋ ਕਿ ਉੱਥੋਂ ਦੇ ਪੁਜਾਰੀ ਹਨ। ਤੁਹਾਡੇ ਚਰਨਾਂ ਵਿੱਚ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਸਾਨੂੰ ਤੁਹਾਡੇ ਸਾਥ ਦੀ ਲੋੜ ਹੈ ਤਾਂ ਜੋ ਅਸੀਂ ਅਜਿਹੀਆਂ ਹੋਰ ਵੀਡੀਓਜ਼ ਬਣਾਉਂਦੇ ਰਹੀਏ। ਸੋ ਚੈਨਲ ਨੂੰ ਸਬਸਕ੍ਰਾਈਬ।
ਬਿਲਕੁਲ ਜੀ, ਮਿਹਨਤ ਹੁੰਦੀ ਹੈ ਔਰ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਅੱਛਾ, ਸਭ ਤੋਂ ਪਹਿਲਾਂ ਇੱਕ ਅਰਜ਼ੀ ਜਾਂ ਰਿਕੁਐਸਟ ਹੈ ਆਪਣੇ ਸਿੱਖ ਪੇਜ ਦੇ ਭਰਾ ਨੂੰ ਕਿ ਲਹਿੰਦੇ ਪੰਜਾਬ 'ਚ ਜਿਹੜੇ Gurdwara Sahib ਨੇ ਜਾਂ ਇੱਥੇ ਦੇ ਜਿਹੜੇ ਫੈਕਟਸ ਨੇ ਜਾਂ ਕੋਈ ਹਿਸਟੋਰੀਕਲ ਐਵੇਂ ਦੀਆਂ ਚੀਜ਼ਾਂ ਨੇ, ਉਹਨਾਂ ਦੇ ਉੱਤੇ ਵੀ ਇੱਕ ਵੀਡੀਓ ਬਣਾਓ, ਕਿਉਂਕਿ ਅਸੀਂ ਫਿਰ ਤਾਂ ਕਿ ਜਾਈਏ ਵੇਖੀਏ, ਸਾਨੂੰ ਆਈਡੀਆ ਹੋਵੇ ਕਿ ਕਿੱਥੇ ਕਿੱਥੇ ਕਿਵੇਂ ਮਤਲਬ ਚੀਜ਼ਾਂ ਜਿਹੜੀਆਂ ਨੇ ਹੋਈਆਂ ਸਨ।
ਹਾਂ ਬਿਲਕੁਲ।
ਬਾਕੀ ਇੰਟਰਸਟਿੰਗ ਸਨ ਚੀਜ਼ਾਂ ਕਈ।
ਹਾਂ,
ਅੱਛਾ, ਵੇਖੋ ਕਿ ਕਿੱਕਰ ਨੂੰ ਬੇਰ ਲੱਗਣਾ ਹੈਂ ਫਿਰ।
ਬੜੀ ਗੱਲ ਆ ਵੈਸੇ ਹੈ।
ਉਹ ਤੇ ਉਹ ਜਿਹੜੇ ਉੱਥੇ ਦੇ ਸੰਤ ਹੈਗੇ ਸੀ, ਉਹਨਾਂ ਨੂੰ ਕਿਹਾ ਸੀ ਕਿ ਜੇ ਆਪਣੀ ਕੋਈ ਜਾਂਦੇ ਹੋਏ ਨਿਸ਼ਾਨੀ ਦੇ ਕੇ ਜਾਓ। ਕਹਿੰਦੇ ਜੀ ਕੋਈ ਮਸਲਾ ਨਹੀਂ।
ਹੂੰ
ਇੱਕ ਟਾਹਣੀ ਗੱਡ ਕੇ ਚਲੇ ਗਏ ਜ਼ਮੀਨ ਦੇ ਵਿੱਚ ਕਿ ਤੁਹਾਨੂੰ ਮੇਰੀ ਯਾਦ ਦਵਾਏਗਾ ਇਹ।
ਬਾਕੀ
ਉਹਨਾਂ ਨੇ ਹਾਲਾਂਕਿ ਦੇਖੋ ਉਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਨੇ ਫਲ ਮੰਗਣਾ ਵਾ, ਉਹਨਾਂ ਨੇ ਕਿੱਕਰ ਨੂੰ ਵੀ ਕਹਿ ਦਿੱਤਾ ਹੈਗਾ ਕਿ ਭਾਈ ਤੂੰ ਕਿੱਕਰ ਹੀ ਸਾਨੂੰ ਤੁਹਾਨੂੰ ਬੇਰ ਦਾ ਫਲ ਦੇਗੀ।
ਹੂੰ ਹੂੰ
ਇਹ ਹੁੰਦੀ ਨਾ ਦੂਰਦਰਸ਼ਾ, ਮਤਲਬ ਕਿ ਗਿਆਨੀ ਗਿਆਨੀ ਜਿਹੜੇ ਹੁੰਦੇ ਨੇ, ਹਰ ਚੀਜ਼ ਦਾ ਪਤਾ ਸੀ ਉਹਨਾਂ ਨੂੰ।
ਬਾਕੀ ਜੇ ਦਸ ਇਤਿਹਾਸਿਕ Gurdwara Sahib ਵੇਖੇ ਨੇ, ਮੈਨੂੰ ਲੱਗ ਰਿਹਾ ਸੀ ਕਿ ਸ਼ਾਇਦ ਕੋਈ ਲਹਿੰਦੇ ਪੰਜਾਬ ਦੇ ਵਿੱਚ ਵੀ ਜਿਹੜਾ ਆਵੇ, ਲੇਕਿਨ ਇੱਧਰਲੀ ਸਾਈਡ ਦਾ ਕੋਈ ਨਹੀਂ ਗਾ ਵਿਖਾਇਆ ਜਾਂ ਮਤਲਬ ਟੌਪ ਟੈਨ ਦੇ ਵਿੱਚ ਆਇਆ।
ਹਾਂ, ਆਪਣੇ ਇੱਧਰਲੀ ਸਾਈਡ ਦਾ।
ਤੇ ਬਾਕੀ ਇਸ ਵੀਡੀਓ ਨੂੰ ਮੈਂ ਤੇ ਵੈਸੇ ਬਹੁਤ ਸਾਰੀ ਤਕਰੀਬਨ ਸਾਰੇ ਹੀ ਜਿਹੜੇ ਫੈਕਟਸ ਨੇ ਇਹਨਾਂ ਚੋਂ ਕੋਈ ਇੱਕ ਅੱਧਾ ਛੱਡ ਕੇ ਨਾ ਚੀਜ਼ਾਂ, ਤੇ ਪਹਿਲੀ ਵਾਰੀ ਮੈਨੂੰ ਪਤਾ ਲੱਗਾ ਇਹਨਾਂ ਚੀਜ਼ਾਂ ਦਾ।
ਹੂੰ
ਹਾਂ।
ਹੂੰ
ਹਾਲਾਂਕਿ ਵਾਹਵਾ ਚਿਰ ਤੋਂ ਵੀਡੀਓ ਜਿਹੜੇ ਨੇ ਬਣਾਉਣ ਡਏ ਆ, ਲੇਕਿਨ ਉਹਨਾਂ ਨੇ ਬੜੀ ਇਹ ਕਰਕੇ ਆਂਦੇ ਨਾ ਨੌਲੇਜ ਇਨਫੋਰਮੇਸ਼ਨ ਜਿਹੜੀ ਹੈ ਉਸ ਹਿਸਾਬ ਨਾਲ ਇਹ ਵੀਡੀਓ ਬਣਾਉਂਦੇ ਨੇ। ਇਸ ਕਰਕੇ ਯਾਰ ਵੇਖੋ ਮਿਹਨਤ ਹੈ, ਲੱਭਣਾ, ਸਰਚ ਕਰਨਾ ਉਹਦੇ ਉੱਤੇ ਔਰ ਵੇਖਣਾ ਕਿ ਕਿੱਥੇ ਕੀ ਕੀ ਸੀ, ਮਤਲਬ ਉਹਨੂੰ ਫਿਰ ਲੈ ਕੇ ਤੇ ਆਪਣੇ ਭਰਾਵਾਂ ਤੱਕ ਜਿਹੜਾ ਸ਼ੇਅਰ ਕਰਨਾ ਆਪਣੀ ਫੈਮਿਲੀ ਦੇ ਨਾਲ, ਸਾਰੀ ਦੇ ਨਾਲ, ਤੇ ਮਿਹਨਤ ਵਾਲਾ ਕੰਮ ਹੈ।
ਹੂੰ ਮਿਹਨਤ ਵਾਲਾ ਕੰਮ ਆ ਬਾਈ।
ਤੇ ਉਹ ਚੈਨਲ ਨੂੰ ਮਤਲਬ ਸਬਸਕ੍ਰਾਈਬ ਕਰ ਲਿਓ, ਸਿੱਖ ਪੇਜ YouTube channel ਹੈ, ਚੈੱਕ ਕਰ ਲਿਓ, ਤੇ ਵੀਡੀਓ ਜਿਹੜੇ ਨੇ ਚੰਗੇ ਬਣਾਉਂਦੇ ਨੇ। ਬਾਕੀ ਆਪਾਂ ਜਿਹੜਾ ਅਗਲੇ ਵੀਡੀਓ ਦੇ ਵਿੱਚ ਹਾਜ਼ਰ ਹੁੰਨੇ ਆ, ਤੇ ਤੁਸੀਂ ਜਿਹੜਾ ਆਪਣਾ ਕਮੈਂਟ ਕਰਕੇ ਥੱਲੇ ਆਪਣੀ ਰਾਏ ਨਾਲ ਸਾਨੂੰ ਜ਼ਰੂਰ ਆਗਾਹ ਕਰਦੇ ਰਿਹਾ ਕਰੋ, ਤੇ ਉਧਰ ਮਾਹੌਲ ਜਿਹੜਾ ਉਹ ਕਿੱਦਾਂ ਚੱਲ ਰਿਹਾ ਉਹਦੇ ਨਾਲ ਵੀ ਅਪਡੇਟ ਦਿੰਦੇ ਰਿਹਾ ਕਰੋ।